ਮੰਗ ਕੇ ਖਾਣ ਨੂੰ ਜੀ ਨਹੀਂ ਕਰਦਾ ਕਿਸੇ ਕੋਲੋਂ। ਇਹਨਾਂ ਮਹਾਰਾਜ ਦੀ ਕਿਰਪਾ ਰੱਖੀ ਵੀ ਮਹਾਰਾਜ ਜਿੰਨਾ ਜੀਵੇ ਆ ਓਨਾ ਚਿਰ ਆਪਣੀ ਕਿਰਤ ਕਮਾਈ ਹੱਕ ਦੀ ਖਾਣੀ ਆ, ਆਪਣੀ ਦਹਾਂ ਨੌਂ ਦੀ ਕਰਕੇ, ਠੀਕ ਆ। ਅਸੀਂ ਮੁਰੱਬਾ ਵੇਚਦੇ ਹਾਂ, ਗੋਲੀ ਵਾਲੀ ਬੋਲ ਜਾਂ ਸਰਦਾਈ ਵੇਚਦੇ ਹਾਂ ਅਸੀਂ। ਦਾ ਤੁਹਾਡਾ ਐਕਸੀਡੈਂਟ 2018 ਵਿੱਚ ਹੋ ਗਿਆ, ਚਾਰ ਜਗ੍ਹਾ ਲੱਤ ਟੁੱਟੀ, ਚੂਲਾ ਟੁੱਟ ਗਿਆ, 40 ਨਟ ਲੱਗੇ, ਤਿੰਨ ਪਲੇਟਾਂ ਵਾ, ਚਾਰ ਆਟਾਂ ਵਾ।
ਬੇਹਿੰਮਤੇ ਹੁੰਦੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਹਨਾਂ ਸਤਰਾਂ ਤੇ ਢੁੱਕਦੀ ਹੋਈ ਇੱਕ ਸਟੋਰੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਇੱਕ ਬਾਬਾ ਜੋ ਕਿ ਖਾਸਾ ਜਿਹੜੀ ਮਿਹਨਤ ਕਰ ਰਿਹਾ ਹੈ ਤੇ ਇਸ ਸਮੇਂ ਜਿੱਥੇ ਅਸੀਂ ਖੜੇ ਹਾਂ ਉਹ ਉਸ ਦਾ ਸੈਟਅਪ ਹੈ, ਜਿਹੜੀ ਮਿਹਨਤ ਉਸ ਵੱਲੋਂ ਕੀਤੀ ਜਾ ਰਹੀ ਹੈ, ਚਾਹੇ ਇੰਨੀ ਉਮਰ ਹੋ ਗਈ ਉਸ ਦੇ ਬਾਵਜੂਦ ਜਿਹੜੀ ਮਿਹਨਤ ਹੈ ਜਾਰੀ ਹੈ। ਉਹ ਬਾਪੂ ਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿ ਕਿਵੇਂ ਮਨ ਦੇ ਵਿੱਚ ਆਇਆ ਸ਼ੁਰੂ ਕੀਤਾ ਜਾਵੇ ਤੇ ਕਿਵੇਂ ਖਿਆਲ ਆਉਂਦਾ, ਗੱਲਬਾਤ ਸਾਂਝੀ ਤੁਹਾਡੇ ਨਾਲ ਜ਼ਰੂਰ ਕਰਦੇ ਹਾਂ। ਬਾਪਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਨਾਮ ਹੈ ਸੁਖਵਿੰਦਰ ਸਿੰਘ ਜੀ।
ਤੁਹਾਡੇ ਵੱਲੋਂ ਖਾਸਾ ਜਿਹੜੀ ਮਿਹਨਤ ਕੀਤੀ ਜਾ ਰਹੀ, ਕਿਵੇਂ ਮਨ ਦੇ ਵਿੱਚ ਆਇਆ ਕਿ ਮਿਹਨਤ ਕਰਨੀ ਚਾਹੀਦੀ?
ਮਾਂ ਦੇ ਧੀਆਂ ਪੁੱਤ ਵਿਆਹੇ ਨੇ, ਆਪੋ ਆਪਣਾ ਰੋਟੀ ਪਾਣੀ ਮਸਾਂ ਸਰਕਲ ਚੱਲ 200-300 ਰੁਪਇਆ ਦਿਹਾੜੀ ਮਾਰ ਤੇ ਆਪ ਮੰਗ ਕੇ ਖਾਣ ਨੂੰ ਜੀ ਨਹੀਂ ਕਰਦਾ ਕਿਸੇ ਕੋਲੋਂ। ਇਹਨਾਂ ਮਹਾਰਾਜ ਦੀ ਕਿਰਪਾ ਰੱਖੀ ਵੀ ਮਹਾਰਾਜ ਜਿੰਨਾ ਜੀਵੇ ਆ ਓਨਾ ਚਿਰ ਆਪਣੀ ਕਿਰਤ ਕਮਾਈ ਹੱਕ ਦੀ ਖਾਣੀ ਆ, ਆਪਣੀ ਦਹਾਂ ਨੌਂ ਦੀ ਕਰਕੇ, ਠੀਕ ਆ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਹੋ? ਅੰਮ੍ਰਿਤਸਰ ਦੀ ਗੱਲ ਕਰੀਏ ਤਾਂ।
ਅਸੀਂ ਸੁਲਤਾਨ ਪਿੰਡ ਤੋਂ ਲੱਖਾ ਸਿੰਘ ਦੇ ਪਲਾਟਾਂ ਵਿੱਚ ਆਉਂਦੇ ਹਾਂ ਜੀ।
ਇੰਨੀ ਦੂਰੋਂ ਇੱਥੇ ਸੈਟਅਪ ਲਗਾਉਣ ਆਉਂਦੇ?
ਕੰਮ ਮਾੜਾ ਮੋਟਾ ਆਪਣਾ ਖਰਚਾ ਪਾਣੀ ਬਣ ਜਾਂਦਾ, ਸਾਣਾ ਸਾਵੇਂ ਬੈਠੇ ਆ, ਚਲੋ 100-150 ਦਵਾਈ ਲਾਈ ਦੀ ਆ, ਕੋਈ 100-200 ਰੁਪਇਆ ਆਟੇ ਪਾਣੀ ਜੋਗੇ ਬਣ ਜਾਂਦੇ ਆ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਬੱਚੇ ਪਿੰਡ ਰਹਿੰਦੇ ਨੇ ਸਾਰੇ ਉੱਥੇ, ਉਹ ਇੱਥੇ ਮੈਂ ਤੇ ਸਿੰਘ ਦੀ ਮੁੰਡਾ ਇੱਕ ਰਹਿੰਦਾ ਸੀ ਇੱਥੇ।
ਤੇ ਬੱਚੇ ਨਹੀਂ ਕਹਿੰਦੇ ਕਿ ਬਾਪੂ ਜੀ ਹੁਣ ਬਹੁਤ ਉਮਰ ਹੋ ਗਈ ਹੈ, ਹੁਣ ਤੁਸੀਂ ਘਰ ਬੈਠੋ?
ਬੱਚੇ ਹੁਣ 300-400 300 ਰੁਪਏ ਦਿਹਾੜੀ ਨੇ, ਦੋ ਦੋ ਤਿੰਨ ਤਿੰਨ ਜਵਾਕ ਉਹਨਾਂ ਦੇ, ਮਸਾਂ ਉਹਨਾਂ ਦਾ ਸਰਕਲ ਚੱਲਦਾ ਆ, ਸਾਨੂੰ ਉਹਨਾਂ ਕਿੱਥੋਂ ਦੇਣੇ ਨੇ? ਜੇ ਦੂਜੇ ਚੌਥੇ ਪੰਜਵੇਂ 150 ਰੁਪਇਆ ਦੇ ਤਾਂ 150 ਰੁਪਏ ਨਾਲ ਗੱਲ ਬਣਦੀ ਨਹੀਂ, 100 ਦਾ ਜਾਣੀ ਦੁੱਧ ਹੀ ਆ ਜਾਂਦਾ। ਹਾਂ।
ਬਾਪੂ ਜੀ, ਅੱਜ ਕੱਲ੍ਹ ਦੀ ਗੱਲ ਕਰੀਏ, ਨੌਜਵਾਨੀ ਨਾ ਖਾਸਾ ਮਿਹਨਤ ਤੋਂ ਦੂਰ ਭੱਜਦੀ ਹੈ, ਮਗਰ ਇੰਨੀ ਉਮਰ ਦੇ ਬਾਵਜੂਦ ਵੀ ਮਿਹਨਤ ਕਰ ਰਹੇ ਹੋ, ਮੁੱਖ ਤੇ ਸਮਾਈਲ ਹੈ, ਕਿਵੇਂ?
ਮੈਂ ਤਾਂ ਬੇੜਾ ਮਾਂ ਜੀ ਇੱਕੋ ਦਿਨ ਹੀ ਸੋਚਿਆ ਵੀ ਸਿੰਘਾ ਜਿੰਨਾ ਜੀ ਲੈਣਾ, ਮਤਲਬ ਮੰਗ ਕੇ ਖਾਣਾ ਨਹੀਂ, ਜਿੰਨਾ ਚਿਰ ਆਪਣਾ ਹੱਡ ਪੈਰ ਚੱਲਦੇ ਮਾੜੇ ਮੋਟਾ, ਇਹ ਆ ਵੀ ਆਪਣੀ ਕਿਰਤ ਕਮਾਈ ਕਰਕੇ ਦਹਾਂ ਨੌਂ ਦੀ ਕੋਈ ਗਾਲ ਨਾ ਮੈਂ ਕਿਤੇ ਝਿੜਕਣੀ ਨਹੀਂ ਕਿਸੇ ਦੀ। ਹਾਂ।
ਬਾਪੂ ਜੀ, ਵੇਖ ਰਹੇ ਸੀ ਚੱਲਿਆ ਵੀ ਨਹੀਂ ਜਾ ਰਿਹਾ, ਕੀ ਹੋਇਆ ਲੱਤ ਨੂੰ, ਕੀ ਹੋਇਆ?
ਨਾ ਤੁਹਾਡਾ ਐਕਸੀਡੈਂਟ 2018 ਵਿੱਚ ਹੋ ਗਿਆ, ਚਾਰ ਜਗ੍ਹਾ ਲੱਤ ਟੁੱਟੀ, ਚੂਲਾ ਟੁੱਟ ਗਿਆ, 40 ਨਟ ਲੱਗੇ, ਤਿੰਨ ਪਲੇਟਾਂ ਵਾ, ਚਾਰ ਆਟਾਂ ਵਾ, ਚੂਲਾ ਵੀ ਲੱਥਾ ਥੱਲਿਓਂ, ਲੱਤ ਵੀ ਲੱਥ ਗਈ। ਇਹ ਤਾਂ ਵੀ ਨਹੀਂ ਪਤਾ ਜ਼ਿੰਦਗੀ ਤੁਰ ਫਿਰ ਲਵਾਂ ਕਿਤੇ, ਚਲੋ ਮਹਾਰਾਜ ਦੀ ਕਿਰਪਾ, ਤੁਰ ਫਿਰ ਕੇ ਮੇਲਾ ਗੇਲਾ ਆਪਣਾ ਵੇਖ ਲਈਦਾ। ਇੰਨਾ ਵੀ ਬੜਾ ਮਹਾਰਾਜ ਨੂੰ ਕਿਹਾ, ਇੱਥੇ ਬੈਠੇ ਤਾਂ ਰਹਿਣਾ ਨੀਗਾ, ਇੱਥੇ ਸੜਕ ਇੱਥੇ ਰਹਿਣੀ, ਆਪ ਤਾਂ ਰਹਿਣਾ ਨਹੀਂ ਇੱਥੇ ਹੈਗਾ। ਹਾਂ।
ਬਾਪੂ ਜੀ, ਤੁਹਾਡੇ ਵੱਲੋਂ ਕੀ ਵੇਚਿਆ ਜਾ ਰਿਹਾ, ਉਹ ਜ਼ਰੂਰ ਦਿਖਾਓ।
ਅਸੀਂ ਮੁਰੱਬਾ ਵੇਚਦੇ ਹਾਂ, ਗੋਲੀ ਵਾਲੀ ਬੋਲ ਜਾਂ ਸਰਦਾਈ ਵੇਚਦੇ ਹਾਂ ਅਸੀਂ। ਇਹ ਆ ਵੀ ਰੋਟੀ ਪਾਣੀ ਦਾ ਖਰਚਾ ਬਣ ਜਾਂਦਾ।
ਲੋਕਾਂ ਦਾ ਪਿਆਰ ਕਿਸ ਤਰ੍ਹਾਂ ਦਾ ਮਿਲ ਰਿਹਾ? ਗ੍ਰਾਹਕ ਆ ਜਾਂਦੇ?
ਹਾਂਜੀ ਹਾਂਜੀ, ਚਲੋ ਪਿਆਰ ਜਦੋਂ ਆਪ ਨਹੀਂ ਕਿਸੇ ਨੂੰ ਮਾੜਾ ਬੋਲਣਾ, ਕਿਸੇ ਨੂੰ ਪੋਤਰਾ ਕੌਣ ਕਿਸੇ ਨੂੰ ਮਾੜਾ ਬੋਲਦਾ। ਜੇ ਹਮ ਚੰਗੇ ਤੇ ਸਾਰੇ ਹੀ ਚੰਗੇ ਆ।
ਬਿਲਕੁਲ, ਇਹ ਜਿਹੜੀ ਮਿਹਨਤ ਆ ਤੁਹਾਨੂੰ ਦਿਖਾ ਰਹੇ ਹਾਂ ਕਿ ਜੇ ਬਾਪੂ ਜੀ ਵੱਲੋਂ ਸ਼ਰਦਾਈ ਵੇਚੀ ਜਾ ਰਹੀ ਹੈ, ਮੁਰੱਬਾ ਵੇਚਿਆ ਜਾ ਰਿਹਾ, ਜਿਹੜੀ ਖਾਸਾ ਮਿਹਨਤ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ 2018 ਦੇ ਵਿੱਚ ਮੇਰੀ ਲੱਤ ਵੀ ਫ੍ਰੈਕਚਰ ਹੋ ਗਈ ਸੀ, ਉਸ ਦੇ ਬਾਵਜੂਦ ਵੀ ਜਿਹੜੀ ਘਰ ਬੱਚੇ ਜ਼ਰੂਰ ਨੇ, ਮਗਰ ਬੱਚੇ ਆਪਣਾ ਕਮਾ ਕੇ ਖਾਂਦੇ ਨੇ, ਆਪਣੀ ਮਿਹਨਤ ਕਰਦੇ ਨੇ ਤੇ ਅਸੀਂ ਆਪਣਾ ਕਮਾ ਕੇ ਖਾ ਰਹੇ ਹਾਂ। ਤੇ ਮਿਹਨਤ ਤੇ ਜਿਹੜਾ ਵਿਸ਼ਵਾਸ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਖਾਸਾ ਰੱਖਦੇ ਹਾਂ, ਕਿਉਂਕਿ ਮਿਹਨਤ ਜੇ ਕਰਾਂਗੇ ਤਾਂ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਦੀ ਇੱਕ ਸਿਫਤ ਹੈ, ਜਿਹੜਾ ਇਨਸਾਨ ਮਿਹਨਤ ਕਰਦਾ ਹੈ, ਉਹ ਕਦੀ ਵੀ ਭੁੱਖਾ ਨਹੀਂ ਮਰਦਾ, ਚਾਹੇ ਉਹ ਕਿੰਨੀ ਵੀ ਉਮਰ ਹੋ ਜਾਵੇ। ਮਿਹਨਤ ਜੇ ਕਰੇਗਾ ਤਾਂ ਖਾਸਾ ਜਿਹੜਾ ਲੋਕਾਂ ਦਾ ਵੀ ਪਿਆਰ ਮਿਲੇਗਾ ਤੇ ਲੋਕਾਂ ਤੋਂ ਇੱਜ਼ਤ ਵੀ ਮਿਲੇਗੀ, ਤਾਂ ਕਦੀ ਵੀ ਭੁੱਖਾ ਨਹੀਂ ਮਰੇਗਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ summer news ਅੰਮ੍ਰਿਤਸਰ।